ਐਵੇਂ ਨਹੀਂ ਕਹਿੰਦੇ ਕਚਹਿਰੀਆਂ 'ਚ ਮੇਲੇ ਲੱਗਦੇ, ਮੇਲੇ ਹੀ ਲੱਗਿਆ ਪਿਆ ਕਚਹਿਰੀਆਂ 'ਚ। ਭਰਤੇ ਕਾਗਜ਼?
ਭਰਨੇ ਨਹੀਂ, ਭਰੀ ਜਾਂਦੇ, ਤਿਆਰੀ ਚੱਲੀ ਜਾਂਦੀ ਬਸ।
ਕਿੰਨਾ ਕੁ ਟਾਈਮ ਲੱਗ ਜੂ?
ਲੱਗ ਜਾਣਗੇ ਦੋ ਘੰਟੇ ਦਾ ਤਿਆਰੀ ਤੇ।
ਠੀਕ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਣੇ ਚਾਚਾ ਜੀ ਹੋ ਗਿਆ ਸਰਪੰਚੀ 'ਚ ਖੜੇ ਤੇ ਅੱਜ ਆਪਾਂ ਬਰਨਾਲੇ ਜਾਣਾ ਉਹਨਾਂ ਦੇ ਕਾਗਜ਼ ਭਰਨ। ਬਲੌਗ ਬਹੁਤ ਘੈਂਟ ਹੋਣ ਵਾਲਾ ਹੈ, ਤੁਸੀਂ ਬਲੌਗ ਨਾਲ ਬਣੇ ਰਹੋ। ਆ ਇੱਧਰ ਟਰੈਕਟਰ ਮੰਡੀ ਲੱਗੀ ਹੋਈ ਹੈ ਬਰਨਾਲੇ। ਲਓ ਬਈ, ਇੱਧਰ ਆਪਣੇ ਹੋਰ ਬੰਦੇ ਵੀ ਆ ਗਏ ਤੇ ਆਈ ਜਾਂਦੇ ਹੌਲੀ ਹੌਲੀ। ਕਾਗਜ਼ ਕਚਹਿਰੀਆਂ 'ਚ ਭਰੇ ਜਾਣਗੇ, ਗਲਤ ਜਗ੍ਹਾ ਤੇ ਆ ਗਏ, ਆ ਸਟੇਡੀਅਮ ਵਾਲੇ ਪਾਸੇ ਆ ਗਏ। ਕਚਹਿਰੀਆਂ 'ਚ ਜਾਣਾ ਸੀਗਾ, ਸਟੇਡੀਅਮ ਵਿਖਾਉਣੇ ਤੁਹਾਨੂੰ। ਆ ਆ ਗਿਆ ਇੱਧਰ ਸਟੇਡੀਅਮ ਬਣਿਆ ਹੋਇਆ ਬਰਨਾਲੇ ਦਾ, ਬਹੁਤ ਵੱਡਾ ਸਟੇਡੀਅਮ ਬਣਾਇਆ ਹੋਇਆ। ਆ ਸਟੇਡੀਅਮ 'ਚ ਬੈਠਣ ਬੂਠਣ ਨੂੰ ਜਗ੍ਹਾ ਵਧੀਆ ਬਣੀ ਹੋਈ ਹੈ। ਇਹ ਆ ਗਈਆਂ ਬਰਨਾਲੇ ਦੀਆਂ ਕਚਹਿਰੀਆਂ। ਆਹ ਵੇਖੋ ਕਿਵੇਂ ਜਾਮ ਲਾਤਾ ਅੱਜ ਲੋਕਾਂ ਨੇ, ਗੱਡੀਆਂ ਮੋਟਰਸਾਈਕਲ ਹੈ ਹੀ ਵਾਲੇ ਨੇ। ਆਹ ਸਾਰੇ ਲੋਕੀ ਕਾਗਜ਼ ਭਰਨ ਵਾਲੇ ਨੇ, ਕੋਈ ਸਰਪੰਚੀ ਦੇ ਭਰ ਰਿਹਾ, ਕੋਈ ਮੈਂਬਰੀ ਦੇ। ਆ ਇੱਧਰ ਲੰਡੀ ਜੀਪ ਖੜੀ ਆ। ਇਹ ਆ ਗਿਆ ਪੰਚਾਇਤੀ ਦਫ਼ਤਰ। ਆਹ ਵੇਖੋ ਕਿੰਨੇ ਲੋਕ ਨੇ, ਸਾਰੇ ਕਾਗਜ਼ ਭਰਨ ਵਾਲੇ ਨੇ, ਕੋਈ ਸਰਪੰਚੀ ਦੇ ਭਰਦਾ, ਕੋਈ ਮੈਂਬਰੀ ਦੇ। ਐਵੇਂ ਨਹੀਂ ਕਹਿੰਦੇ ਕਚਹਿਰੀਆਂ 'ਚ ਮੇਲੇ ਲੱਗਦੇ, ਮੇਲੇ ਹੀ ਲੱਗਿਆ ਪਿਆ ਕਚਹਿਰੀਆਂ 'ਚ। ਖੱਦਾ ਹੀ ਪੈ ਰਿਹਾ ਅੱਜ ਤਾਂ। ਇੱਕ ਕੰਮ ਸਰਕਾਰ ਨੇ ਵਧੀਆ ਕਰਿਆ ਵੀ ਜਿਹੜਾ ਬੰਦਾ ਡਿਫਾਲਟਰ ਹੈ, ਬੈਂਕ ਦੇ ਪੈਸੇ ਨਹੀਂ ਭਰੇ ਤੇ ਜਿਹਦੇ ਕੇਸ ਚੱਲਦਾ ਉਹ ਕਾਗਜ਼ ਨਹੀਂ ਭਰ ਸਕਦਾ। ਐਤਕੀ ਇਹ ਰੂਲ ਕਰਤਾ ਵੀ ਅੱਠ ਗਵਾਹ ਹੋਣੇ ਚਾਹੀਦੇ ਨੇ ਤੇ ਹੁਣ ਪਿੰਡੋਂ ਬੁੜੀਆਂ ਸੱਦੀਆਂ ਨੇ ਅੱਠ, ਉਹਨਾਂ ਨੂੰ ਲੈ ਕੇ ਆਉਂਦੇ ਹਜੇ। ਇਹ ਖੜੇ ਨੇ ਆਪਣੇ ਚਾਚੇ ਹੋਣੀ, ਇੱਧਰ ਆਪਣੇ ਚਾਚਾ ਜੀ ਖੜੇ ਨੇ ਜੱਗਾ ਸਿੰਘ, ਇਹਨਾਂ ਨੇ ਵੀ ਮੈਂਬਰੀ ਦੇ ਕਾਗਜ਼ ਭਰੇ ਨੇ। ਤੇ ਸਰਪੰਚੀ ਦੇ ਕਾਗਜ਼ ਬੁੜੀਆਂ ਭਰਨਗੀਆਂ ਤੇ ਉਦਾਂ ਤਾਂ ਬੁੜੀ ਨੂੰ ਸਰਪੰਚ ਬਣਾਇਆ ਜਾਊਗਾ, ਪਰ ਕਰਦਾ ਸਰਪੰਚੀ ਬੰਦਾ ਹੀ ਹੈ। ਭਰਤੇ ਕਾਗਜ਼ ਹੋ, ਭਰਤੇ ਕਾਗਜ਼?
ਭਰਨੇ ਨਹੀਂ, ਭਰੀ ਜਾਂਦੇ, ਤਿਆਰੀ ਚੱਲੀ ਜਾਂਦੀ ਆ ਬਸ।
ਕਿੰਨਾ ਕੁ ਟਾਈਮ ਲੱਗ ਜੂ?
ਲੱਗ ਜਾਣਗੇ ਦੋ ਘੰਟੇ ਦਾ ਹਜੇ ਤਿਆਰੀ ਤੇ।
ਠੀਕ ਹੈ। ਆ ਤੁਹਾਨੂੰ ਖੂਹ ਦਿਖਾਉਣੇ ਆ, ਖਾਸਾ ਪੁਰਾਣਾ ਖੂਹ ਲੱਗਦਾ। ਵਿੱਚ ਕੀ ਕੁਛ ਗੰਦ ਸਿੱਟਿਆ ਪਿਆ, ਬੋਤਲਾਂ ਬੋਤਲਾਂ। ਫੋਨ ਵੀ ਨਾ ਡਿੱਗ ਜੇ ਵਿੱਚ, ਨਿਕਲਣਾ ਵੀ ਨਹੀਂ ਹੈਗਾ। ਸਵੇਰ ਦੇ ਦਸ ਵਜੇ ਦੇ ਆਏ ਹੋਏ ਆ, ਦੋ ਵੱਜ ਗਏ, ਅਜੇ ਵਾਰੀ ਆਈ ਨਹੀਂ। ਤੇ ਮੈਂ ਕਿਹਾ ਚਲੋ ਚਾਹ ਪਾਣੀ ਪੀ ਲਈਏ। ਤਿੰਨ ਵੱਜ ਗਿਆ, ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂ। ਅਸੀਂ ਆਏ ਸੀ ਬਾਜ਼ਾਰ 'ਚ, ਥੋੜਾ ਜਿਹਾ ਕੰਮ ਸੀ। ਕਾਗਜ਼ ਜਮ੍ਹਾਂ ਕਰਾਉਂਦੇ ਕਰਾਉਂਦੇ ਹਨੇਰਾ ਹੋ ਗਿਆ।
ਕਹਿੰਦਾ ਗੋਡੇ ਦੁਖਦੇ, ਦਵਾਈ ਆ ਬਾਈ। ਉਹ ਵੱਡਾ ਹਾਰਨ ਮਾਰੀ ਜਾਂਦਾ।
ਸੱਤ ਵੱਜ ਗਏ ਆ।
ਉਹ ਪੀ ਪੀ ਕਰੀ ਜਾਂਦਾ।
ਰਾਤੀ ਆਪਾਂ ਆਏ ਸੀ ਲੇਟ ਤੇ ਹੁਣ ਕਲਿੱਪਾਂ ਬਣਾ ਰਹੇ ਹਾਂ ਤੇ ਬਲੌਗ ਦੀ ਇੱਥੇ ਕਰ ਰਹੇ ਹਾਂ ਸਮਾਪਤੀ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਜਲਦੀ ਜਲਦੀ ਕਰ ਲਓ।
ਸਾਡੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ,
ਕਮੈਂਟ ਕਰ ਦਿਓ।
ਕਰ ਦਿਓ।
ਹਾਂਜੀ, ਹੁਣ ਤਾਂ ਫਤਿਹ ਨੇ ਵੀ ਕਹਿਤਾ।